ਇੱਕ ਕੋਈ ਡਾਕਟਰ ਗੁਰਿੰਦਰ ਹੈ ਲੁਧਿਆਣੇ ਤੋਂ, ਕਾਫੀ ਦੇਰ ਤੋਂ ਉਲਟੀਆਂ ਸਿੱਧੀਆਂ ਜਾਤੀ ਸੂਚਕ ਜਾਂ ਇਦਾਂ ਦੀਆਂ ਵੀਡੀਓ ਪਾ ਰਿਹਾ ਭੜਕਾਊ। ਉਹਦਾ ਮਕਸਦ ਕੀ ਹੈ, ਮਤਲਬ ਕੀ ਹੈ ਔਰ ਕਿਉਂ ਕਰ ਰਿਹਾ ਵਾ ਔਰ ਉਹ ਹੋਰ ਕੌਣ ਗਲਤ ਹੈ, ਉਹ ਤੁਹਾਨੂੰ ਅੱਜ ਸਾਰਾ ਪਤਾ ਲੱਗ ਜਾਊ। ਇਸ ਵੀਡੀਓ ਨੂੰ ਜੇ ਪੂਰਾ ਦੇਖ ਲਓਗੇ, ਵੀਡੀਓ ਨੂੰ ਪੂਰਾ ਦੇਖ ਕੇ ਸ਼ੇਅਰ ਕਰਿਓ ਜੇ। ਮੈਨੂੰ ਪਤਾ ਕਈ ਲੋਕਾਂ ਨੂੰ ਬੁਰਾ ਲੱਗਣਾ ਵਾ, ਪਰ ਉਹ ਇੱਕ ਅਣਜਾਣਪੁਣੇ 'ਚ ਬੁਰਾ ਲੱਗੂਗਾ। ਜੇ ਸਮਝਦਾਰ ਹੋਵੋਗੇ, ਸਮਝ ਲਵੋਗੇ ਤਾਂ ਫਿਰ ਤੁਹਾਨੂੰ ਬੁਰਾ ਨਹੀਂ ਲੱਗੂਗਾ। ਬਹੁਤ ਕੰਮ ਦੀ ਗੱਲ ਤੁਹਾਨੂੰ ਦੱਸੂਗਾ। ਵੀਡੀਓ ਨੂੰ ਪੂਰਾ ਦੇਖ ਲਿਓ ਜੇ ਔਰ ਸ਼ੇਅਰ ਕਰ ਲਿਓ, ਕਮੈਂਟ ਵਿੱਚ ਆਪਣੀ ਰਾਏ ਵੀ ਦੱਸ ਦਿਓ। ਗੁਰਿੰਦਰ ਨੇ ਆਪਣੇ ਨਾਂ ਦੇ ਪਿੱਛੇ ਰੰਗਰੇਟੇ ਲਗਾਇਆ ਔਰ ਕਈ ਲੋਕ ਉਸ ਨੂੰ ਰੰਗਰੇਟਾ ਸਮਝ ਕੇ ਉਹਦੇ ਪਿੱਛੇ ਅੰਨ੍ਹੇਵਾਹ ਬਿਨਾਂ ਸੋਚੇ ਸਮਝੇ ਉਹਦੀ ਸਮਰਥਨ ਕਰ ਰਹੇ ਆ। ਪਰ ਉਹ ਕਿਉਂ ਕਰ ਰਿਹਾ ਔਰ ਕਿਹਦੇ ਇਸ਼ਾਰੇ ਤੇ ਕਰ ਰਿਹਾ? ਕਿਉਂਕਿ ਉਹ ਸਰਕਾਰੀ ਮਸ਼ੀਨਰੀ ਆ। ਦੇਖੋ, ਇਸ ਵੇਲੇ ਪੰਜਾਬ 'ਚ ਕਾਫੀ ਲੋਕ ਸਕਰੀਆ ਵਾ, ਇਹ ਗੁਰਿੰਦਰ ਹੀ ਨਹੀਂ ਆ, ਮੰਡ ਵੀ ਆ, ਨੇਕੀ ਵੀ ਆ, ਢੰਡਰੀ ਵੀ ਆ, ਐਵੇਂ ਦੇ ਕਈ ਲੋਕ ਸਕਰੀਆ ਵਾ। ਇਹ ਕਿਉਂ ਕਰ ਰਿਹਾ? ਕਿਉਂਕਿ ਇਹ ਸਰਕਾਰੀ ਮਸ਼ੀਨਰੀ ਦਾ ਹਿੱਸਾ ਵਾ, ਇਹ ਆਰਐਸਐਸ ਦੀ ਮਸ਼ੀਨਰੀ ਦਾ ਹਿੱਸਾ ਵਾ। ਰੰਗਰੇਟਾ ਵੀ ਇੱਕ ਸਕਰੀਆ ਸਦੱਸ ਹੈ ਇਹਦਾ, ਆਰਐਸਐਸ ਦਾ, ਔਰ ਆਰਐਸਐਸ ਉਸ ਨੂੰ ਹਰ ਕੁਛ ਦਿੰਦਾ ਆ ਜੋ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕਰਦਾ ਵਾ, ਸਿੱਖਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦਾ ਵਾ। ਔਰ ਰੰਗਰੇਟੇ ਨੂੰ ਹੀ, ਇਹ ਰੰਗਰੇਟਾ ਤਾਂ ਮੈਂ ਇਹਨੂੰ ਨਹੀਂ ਕਹਾਂਗਾ, ਇਹ ਗੁਰਿੰਦਰ ਨੂੰ ਵੀ ਬਹੁਤ ਕੁਝ ਮਿਲਿਆ ਆਰਐਸਐਸ ਜੁਆਇਨ ਕਰਕੇ ਔਰ ਐਵੇਂ ਦੀਆਂ ਪੋਸਟਾਂ ਕਰਕੇ, ਕਿਉਂਕਿ ਇਸ ਨੂੰ ਜੋ ਛੋਟਾ ਜਿਹਾ ਮਕਾਨ ਸੀ ਉਹ ਵੀ ਕੋਠੀ 'ਚ ਬਦਲ ਗਿਆ ਹੈ, ਗੱਡੀਆਂ, ਬੈਂਕ ਬੈਲੈਂਸ ਔਰ ਸਿਕਿਉਰਿਟੀ ਤੱਕ ਮਿਲ ਗਈ ਹੈ। ਤੁਸੀਂ ਕਈ ਵਾਰ ਸੋਚਿਆ ਹੋਊਗਾ ਇਹਨੇ ਜਾਤੀ ਸੂਚਕ ਜਾਂ ਉਲਟੀਆਂ ਸਿੱਧੀਆਂ ਪੋਸਟਾਂ ਪਾਈਆਂ, ਪਰ ਇਸ ਤੇ ਕਦੇ ਕਾਰਵਾਈ ਨਹੀਂ ਹੋਈ। ਹੁਣ ਕੁਝ ਲੋਕਾਂ ਨੇ ਇਹਦੇ ਖਿਲਾਫ ਪਰਚਾ ਕਰਾਇਆ ਵਾ ਤੇ ਕਹਿੰਦੇ ਕਿ ਲੁਧਿਆਣਾ ਛੱਡ ਕੇ ਚਲਾ ਗਿਆ ਗੁਰਿੰਦਰ। ਨਹੀਂ, ਐਵੇਂ ਨਹੀਂ ਹੈ। ਉਹਨੂੰ ਜਦੋਂ ਵੀ ਛੱਡੇਗਾ ਉਹ ਲੁਧਿਆਣਾ ਪ੍ਰਸ਼ਾਸਨ ਦੀ ਸ਼ਹਿ ਤੇ ਛੱਡੇਗਾ, ਪ੍ਰਸ਼ਾਸਨ ਹੀ ਉਹਨੂੰ ਕਿਤੇ ਹੋਰ ਭੇਜੇਗਾ। ਉਹਦੇ ਖਿਲਾਫ ਕੋਈ ਕਾਰਵਾਈ ਨਾ ਅਜੇ ਤੱਕ ਹੋਈ, ਨਾ ਹੋਏਗੀ। ਕਿਉਂ ਨਹੀਂ ਹੋਏਗੀ, ਉਹ ਵੀ ਤੁਹਾਨੂੰ ਦੱਸਦਾ, ਕਿਉਂਕਿ ਆਰਐਸਐਸ ਦੀ ਮਸ਼ੀਨਰੀ ਦਾ ਹਿੱਸਾ ਵਾ ਉਹ, ਔਰ ਜੋ ਆਦੇਸ਼ ਮਿਲਦਾ ਵਾ ਪ੍ਰਸ਼ਾਸਨ ਨੂੰ, ਉਹੀ ਪ੍ਰਸ਼ਾਸਨ ਕਰਦਾ ਵਾ। ਕਿਸੇ ਵੀ ਐਸੇ ਵਿਅਕਤੀ ਨੂੰ ਜੋ ਸਿੱਖਾਂ ਦੇ ਖਿਲਾਫ ਹੈ ਜਾਂ ਸਿੱਖਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਖਿਲਾਫ ਕਦੇ ਵੀ ਕੋਈ ਵੀ ਕਾਰਵਾਈ ਪ੍ਰਸ਼ਾਸਨ ਨੇ ਨਹੀਂ ਕੀਤੀ, ਚਾਹੇ ਉਹ ਕਿੰਨਾ ਵੀ ਅਪਸ਼ਬਦ ਬੋਲ ਲਵੇ, ਮਾੜਾ ਬੋਲ ਲਵੇ। ਔਰ ਮੈਂ ਇਹ ਸਾਬਤ ਕਰਾਂਗਾ, ਕੁਝ ਲੋਕ ਜਾਤੀ ਸੂਚਕ ਗੱਲਾਂ ਕਰਦੇ ਔਰ ਕਹਿੰਦੇ ਕਿ ਸਾਡੀ ਜਾਤੀ ਦੀ ਗੱਲ ਕਰਦਾ। ਮੈਂ ਤੁਹਾਨੂੰ ਦੱਸਾਂ, ਸਭ ਤੋਂ ਵੱਡਾ ਗੁਨਾਹਗਾਰ ਕੌਣ ਹੈ ਜਾਤੀਵਾਦ ਦਾ? ਜਾਤੀਵਾਦ ਜੋ ਹੈ ਸਦੀਆਂ ਤੋਂ ਚੱਲਿਆ ਆ ਰਿਹਾ ਸੀ, ਬ੍ਰਾਹਮਣਾਂ ਦੀ ਇੱਕ ਰੋਜੀ ਰੋਟੀ ਦਾ ਜਰੀਆ ਸੀ। ਇੱਕ ਮੌਕਾ ਮਿਲਿਆ ਸੀ ਅੰਬੇਡਕਰ ਨੂੰ ਇਤਿਹਾਸ ਲਿਖਣ ਦਾ, ਪਰ ਉਸਨੇ ਗਵਾ ਲਿਆ। ਜਾਤੀ ਪ੍ਰੇਮ ਦੇ ਵਿੱਚ ਉਸਨੇ ਉਸ ਨੂੰ ਗਵਾ ਲਿਆ ਔਰ ਇਤਿਹਾਸ ਨੂੰ ਹੀ ਉਲਟਾ ਕਰ ਦਿੱਤਾ। ਉਸਨੇ ਬ੍ਰਾਹਮਣਾਂ ਦੀ ਉਸ ਸੋਚ ਤੇ ਮੋਹਰ ਲਗਾ ਦਿੱਤੀ, ਜਾਤੀਵਾਦ ਦੀ ਸੋਚ ਤੇ ਮੋਹਰ ਲਗਾ ਦਿੱਤੀ, ਜਾਤੀ ਪ੍ਰਥਾ ਦੇ ਵਿੱਚ ਵੰਡ ਕੇ ਸਮਾਜ ਨੂੰ ਕਾਨੂੰਨੀ ਤੌਰ ਤੇ, ਜਦ ਕਿ ਹੁਣ ਤੱਕ ਕਦੇ ਵੀ ਕਾਨੂੰਨੀ ਤੌਰ ਤੇ ਜਾਤੀ ਪ੍ਰਥਾ 'ਚ ਨਹੀਂ ਵੰਡਿਆ ਗਿਆ ਸਮਾਜ, ਜਦ ਕਿ ਉਦੋਂ ਮੌਕਾ ਸੀਗਾ ਕਿ ਉਹ ਸਮਾਜ ਨੂੰ ਤਿੰਨ ਹਿੱਸਿਆਂ ਵਿੱਚ ਵੰਡਦਾ, ਲੋਅਰ, ਮਿਡਲ ਔਰ ਅੱਪਰ। ਲੋਅਰ ਨੂੰ ਐਜੂਕੇਸ਼ਨ ਔਰ ਖਾਣ ਪੀਣ ਦਾ ਸੁਵਿਧਾ ਸਰਕਾਰ ਵੱਲੋਂ ਹੁੰਦੀ, ਮਿਡਲ ਨੂੰ ਐਜੂਕੇਸ਼ਨ ਵਿੱਚ ਸਹਾਇਤਾ ਹੁੰਦੀ ਔਰ ਅੱਪਰ ਨੂੰ ਸਰਕਾਰ ਕੁਛ ਵੀ ਨਾ ਦਿੰਦੀ ਔਰ ਮਿਡਲ ਨੂੰ ਵੀ ਕੋਈ ਹੋਰ ਸਹੂਲਤ ਨਾ ਦਿੰਦੀ, ਸਿਰਫ ਐਜੂਕੇਸ਼ਨ ਦੇ ਵਿੱਚ ਕੁਛ ਸਹੂਲਤ ਦਿੰਦੀ। ਤਿੰਨਾਂ ਹਿੱਸਿਆਂ ਵਿੱਚ ਵੰਡਿਆ ਜਾਂਦਾ, ਕਦੇ ਵੀ ਕੋਈ ਜਾਤੀ ਨਹੀਂ ਰਹਿੰਦੀ, ਕੋਈ ਜਾਤੀਵਾਦ ਦਾ ਗੱਲ ਨਹੀਂ ਹੁੰਦੀ। ਪਰ ਕਾਨੂੰਨ ਤੌਰ ਤੇ ਅੰਬੇਦਕਰ ਨੇ ਸਭ ਤੋਂ ਵੱਡੀ ਗਲਤੀ ਕਰਕੇ ਸਮਾਜ ਨੂੰ ਜਾਤੀ ਪ੍ਰਥਾ ਦੇ ਵਿੱਚ ਵੰਡ ਦਿੱਤਾ ਔਰ ਅੱਜ ਸਮਾਜ ਜਾਤੀ ਪ੍ਰਥਾ ਦੇ ਇਸ ਤਰ੍ਹਾਂ ਨਾਲ ਵੰਡਿਆ ਗਿਆ ਕਿ ਤੁਸੀਂ ਲੈਣ ਦੇ ਲਈ ਅਧਿਕਾਰ, ਕਹਿੰਦੇ ਹੋ ਕਿ ਅਧਿਕਾਰ, ਰਿਜ਼ਰਵੇਸ਼ਨ ਜਾਂ ਐਵੇਂ ਦੀਆਂ ਸੁਵਿਧਾਵਾਂ ਲੈਣ ਦੇ ਲਈ ਆਪ ਜਾਤੀ ਸੂਚਕ ਸਰਟੀਫਿਕੇਟ ਬਣਵਾਉਂਦੇ ਹੋ। ਆਪ ਕਦੀ ਕਿਸੇ ਜੱਟ ਨੇ ਨਹੀਂ ਬਣਾਇਆ, ਆਪ ਤੁਹਾਂ ਬਣਵਾਏ ਆ, ਜੱਟ ਨੂੰ ਨਹੀਂ ਮਿਲਦਾ ਆ। ਜਦ ਕਿ ਜੇ ਸਮਾਜ ਤਿੰਨਾਂ ਹਿੱਸਿਆਂ 'ਚ ਲੋਅਰ, ਮਿਡਲ ਔਰ ਅੱਪਰ 'ਚ ਵੰਡਿਆ ਜਾਂਦਾ ਤੇ ਲੋਅਰ ਦੇ ਵਿੱਚ ਬਹੁਤ ਸਾਰੇ ਜੱਟ ਵੀ ਆਉਂਦੇ ਆ, ਬਹੁਤ ਸਾਰੇ ਬ੍ਰਾਹਮਣ ਵੀ ਆਉਂਦੇ ਆ, ਬਹੁਤ ਸਾਰੇ ਖੱਤਰੀ ਆਉਂਦੇ, ਬਹੁਤ ਸਾਰੀਆਂ ਜਾਤਾਂ ਆਉਂਦੀਆਂ ਲੋਅਰ ਦੇ ਵਿੱਚ, ਜਿਨ੍ਹਾਂ ਦੇ ਕੋਲੇ ਕੁਛ ਵੀ ਨਹੀਂ ਹੈ, ਨਾ ਜ਼ਮੀਨ, ਨਾ ਕੋਈ ਪ੍ਰਾਪਰਟੀ, ਨਾ ਕੋਈ ਸੁਵਿਧਾ ਆ, ਉਹਨਾਂ ਨੂੰ ਸਰਕਾਰੀ ਸੁਵਿਧਾ ਨਹੀਂ ਮਿਲਦੀ। ਔਰ ਐਵੇਂ ਦੇ ਬਹੁਤ ਲੋਕ ਹੈ ਲੋਅਰ ਕਾਸਟਾਂ ਜਿਹੜੀਆਂ ਤੁਸੀਂ ਕਹਿਣ ਡਏ ਹੋ ਬੈਕਵਰਡ, ਸ਼ਡਿਊਲ ਕਾਸਟ ਵਗੈਰਾ, ਉਹਨਾਂ ਵਿੱਚ ਬਹੁਤ ਲੋਕ ਆ ਜਿਹੜੇ ਕੋਠੀਆਂ, ਕਾਰਾਂ ਔਰ ਚੰਗੀ ਪ੍ਰਾਪਰਟੀ ਦੇ ਮਾਲਕ ਆ, ਲੇਕਿਨ ਉਹ ਸਾਰੀਆਂ ਸੁਵਿਧਾਵਾਂ ਲੈ ਰਹੇ ਆ। ਇਹ ਗਲਤੀ ਅੰਬੇਦਕਰ ਦੀ ਆ, ਇਸ ਕਰਕੇ ਇਹ ਹੋਇਆ। ਜੇ ਅੰਬੇਦਕਰ ਉਸ ਸਮੇਂ ਇਤਿਹਾਸ ਰਚ ਦਿੰਦਾ, ਜਾਤੀਵਾਦ ਨੂੰ ਖਤਮ ਕਰ ਦਿੰਦਾ, ਸਮਾਜ ਨੂੰ ਤਿੰਨਾਂ ਹਿੱਸਿਆਂ 'ਚ ਵੰਡ ਦਿੰਦਾ, ਤਾਂ ਐਵੇਂ ਦੀਆਂ ਗੱਲਾਂ ਹੀ ਨਹੀਂ ਹੋਣੀਆਂ। ਇਹ ਗੁਰਿੰਦਰ ਅੱਗੇ ਪੈਦਾ ਹੀ ਨਹੀਂ ਸੀ ਹੋਣੇ। ਹੁਣ ਗੁਰਿੰਦਰ ਨੂੰ ਪੈਦਾ ਕੀਤਾ ਗਿਆ, ਪੈਦਾ ਨਹੀਂ ਹੋਇਆ, ਪੈਦਾ ਕੀਤਾ ਗਿਆ RSS ਵੱਲੋਂ। ਔਰ RSS ਨੇ ਇਹਨੂੰ ਬਹੁਤ ਕੁਝ ਦਿੱਤਾ, ਉਹਨੂੰ ਸਿਕਿਉਰਿਟੀ ਮਿਲੀ। ਤੁਸੀਂ ਕਹਿੰਦੇ ਹੋ ਲੁਧਿਆਣਾ ਛੱਡ ਕੇ, ਲੁਧਿਆਣਾ ਕਿਵੇਂ ਛੱਡ ਸਕਦਾ? ਪ੍ਰਸ਼ਾਸਨ ਦੀ ਮਦਦ ਤੋਂ ਬਿਨਾਂ ਲੁਧਿਆਣਾ ਕਿਵੇਂ ਛੱਡ ਸਕਦਾ? ਪ੍ਰਸ਼ਾਸਨ ਦੇ ਆਦਮੀ ਆ ਉਹਦੇ ਨਾਲ, ਜੇ ਕਿਤੇ ਵੀ ਜਾਏਗਾ ਤਾਂ ਉਹ ਦੱਸਣਗੇ ਨਾ ਵੀ ਇੱਥੇ ਆ, 2 ਮਿੰਟ ਹੀ ਪਤਾ ਲੱਗ ਜਾਏਗਾ। ਪਰ ਪ੍ਰਸ਼ਾਸਨ ਜਦੋਂ ਚਾਹੁੰਦਾ, ਜਿਵੇਂ ਚਾਹੁੰਦਾ, ਉਵੇਂ ਹੁੰਦਾ। ਉਹ ਵੀ ਪ੍ਰਸ਼ਾਸਨ ਦੀ ਸ਼ਹਿ ਆ, ਸਰਕਾਰੀ ਸ਼ਹਿ ਆ, RSS ਦੀ ਸ਼ਹਿ ਆ, ਸਰਕਾਰੀ ਮਸ਼ੀਨਰੀ ਦਾ ਹਿੱਸਾ ਵਾ। ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਹੈ। ਇਹ ਸਾਰੇ ਸਿੱਖਾਂ ਨੂੰ ਤਾਕਤ ਨੂੰ ਤੋੜਨਾ ਚਾਹੁੰਦੇ ਆ। ਬਾਕੀ ਸਾਰੀਆਂ ਜਾਤਾਂ ਨੂੰ, ਮੈਂ ਜਾਤੀਵਾਦ 'ਚ ਪੈਂਦਾ ਨਹੀਂ ਆ, ਮੈਨੂੰ ਨਾ ਕਿਸੇ ਜਾਤੀਵਾਦ ਦਾ, ਪਰ ਜਿਹੜੇ ਆਪਣੇ ਆਪ ਨੂੰ ਜਾਤੀਵਾਦ ਦੇ ਤੌਰ ਤੇ ਵੰਡਣ ਦੀ ਕੋਸ਼ਿਸ਼ ਕਰੇ, ਉਹਨਾਂ ਨੂੰ ਰਿਕੁਐਸਟ ਹੈ ਕਿ ਇਹਦੀਆਂ ਨਾਕਾਮ ਹਰਕਤਾਂ ਨੂੰ ਨਾਕਾਮ ਕਰੋ, ਸਮਝਦਾਰ ਬਣੋ। ਤੁਸੀਂ ਸਿੱਖ ਹੋ, ਸਿੱਖ ਬਣੋ, ਨਾ ਕਿ ਜਾਤੀਵਾਦ ਬਣੋ। ਤੁਸੀਂ ਖਾਲਸਾ ਬਣੋ। ਗੁਰੂ ਨਾਨਕ, ਗੁਰੂ ਗੋਬਿੰਦ ਨੇ ਕਿਸੇ ਜਾਤੀ ਨੂੰ ਪ੍ਰਮੋਟ ਨਹੀਂ ਕੀਤਾ। ਇੱਕ ਕਾਸਟ ਬਣਾਈ ਹੈ ਖਾਲਸਾ, ਉਹਦੇ ਵਿੱਚ ਆਓ, ਪਰ ਇਹ ਸਾਰੀਆਂ ਚੀਜ਼ਾਂ ਛੱਡੋ। ਇਹਨਾਂ ਇਹੋ ਜਿਹੇ ਗੰਦੇ ਲੋਕਾਂ ਨੂੰ ਆਊਟ ਕਰੋ, ਦਰਕਿਨਾਰ ਕਰੋ। ਤੁਸੀਂ ਸਿੱਖ ਬਣੋ ਗੁਰੂ ਦੇ, ਜੇ ਸਿੱਖ ਹੋ ਤਾਂ। ਜੇ ਤੁਸੀਂ ਸਿੱਖ ਨਹੀਂ ਹੋ ਤਾਂ ਫਿਰ ਕੁਝ ਵੀ ਕਰੋ, ਫਿਰ ਤੁਹਾਨੂੰ ਅਸੀਂ ਨਹੀਂ ਕਹਿੰਦੇ, ਕਿਉਂਕਿ ਉਹ ਗੁਰਿੰਦਰ ਹੈ ਜਿਹੜਾ, ਉਹ ਨਾ ਉਹ ਸਿੱਖ ਹੈ, ਉਹ ਬ੍ਰਾਹਮਣ ਹੈ, ਉਹ ਹਿੰਦੂ ਧਰਮ ਦੇ ਵਿੱਚ ਆਸਥਾ ਰੱਖਦਾ ਆ। ਭੇਖੀ ਪੱਗ ਬੰਨ੍ਹ ਕੇ ਤੇ ਦਾੜ੍ਹੀ ਰੱਖ ਕੇ ਸਿੱਖ ਨਹੀਂ ਬਣ ਜਾਂਦਾ। ਉਹ ਭੇਖੀ ਸਿੱਖ ਬਣਿਆ ਆਪਣੇ ਮਤਲਬ ਦੇ ਲਈ ਹੈ, ਉਹ ਬਾਹਮਣ ਹੈ, ਬਾਹਮਣ ਹਿੰਦੂ ਧਰਮ ਦੇ ਵਿੱਚ ਆਸਥਾ ਰੱਖਦਾ ਆ, ਠੀਕ ਹੈ। ਇਸ ਕਰਕੇ ਇਹੋ ਜਿਹੇ ਲੋਕਾਂ ਤੋਂ ਸੁਚੇਤ ਰਹੋ।
ਪਰ ਸਿੱਖਾਂ ਨੂੰ ਦੱਸਦਾ, ਸਾਰਿਆਂ ਨੂੰ ਦੱਸਦਾ ਕਿ ਇਹ 'ਤੇ ਕੋਈ ਕਾਰਵਾਈ ਤਾਂ ਹੋਣੀ ਨਹੀਂ ਹੈ, ਇਹ ਤਾਂ ਮੈਨੂੰ ਗਰੰਟੀ ਹੈ ਤੇ ਕਿ ਉੱਤੇ ਕੋਈ ਕਾਰਵਾਈ ਨਹੀਂ ਹੋਣੀ। ਔਰ ਜਿੱਥੋਂ ਤੱਕ ਉਹ ਤੁਸੀਂ ਕਹਿੰਦੇ ਹੋ ਕਿ ਜੱਟਾਂ ਨੇ, ਭਈ ਜੱਟ ਜੱਟ ਕਰਦੇ ਹੋ, ਜੱਟ ਅਸੀਂ ਜਿਹੜੀਆਂ ਗੱਲਾਂ ਜੈਨੂਅਨ ਆ, ਉਹ ਜੈਨੂਅਨ ਆ, ਅਸੀਂ ਆਪ ਸਪੋਰਟ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਜੱਟਾਂ ਦਾ ਕਰਜ਼ਾ ਨਹੀਂ ਮਾਫ ਹੋਣਾ ਚਾਹੀਦਾ, ਜੱਟਾਂ ਦਾ ਜੋ ਕਰਜ਼ਾ ਨਹੀਂ ਮਾਫ ਹੋਣਾ ਚਾਹੀਦਾ, ਇੱਕ ਇਹ ਵਾਰ-ਵਾਰ ਧਰਨੇ ਨਹੀਂ ਲੱਗਣੇ ਚਾਹੀਦੇ। ਸਾਰਿਆਂ ਨੂੰ ਜਿਹੜੇ ਹੱਕ ਆ ਉਹਨਾਂ ਦੇ ਲਈ ਬਰਾਬਰ ਲੜਨਾ ਚਾਹੀਦਾ, ਚਾਹੇ ਉਹ ਮਜ਼ਦੂਰ ਹੋਵੇ ਚਾਹੇ ਕਿਸਾਨ ਹੋਵੇ। ਅਸੀਂ ਇਸ ਦੇ ਵੀ ਹਾਮੀ ਆ ਕਿ ਬਿਹਾਰੀਆਂ ਨੂੰ, ਯੂਪੀ ਵਾਲਿਆਂ ਨੂੰ ਕੰਮ ਨਹੀਂ ਦੇਣਾ ਚਾਹੀਦਾ, ਪੰਜਾਬ ਵਾਲਿਆਂ ਨੂੰ ਕੰਮ ਦੇਣਾ ਚਾਹੀਦਾ। ਪਰ ਇਸ ਗੱਲ ਦੇ ਹਾਮੀ ਨਹੀਂ ਕਿ ਜਾਤੀਵਾਦ ਦੇ ਵਿੱਚ ਵੰਡ ਕੇ ਸਮਾਜ ਨੂੰ ਤੇ ਸਿੱਖ ਕੌਮ ਨੂੰ ਬਰਬਾਦ ਕੀਤਾ ਜਾਏ, ਕਮਜ਼ੋਰ ਕੀਤਾ ਜਾਵੇ। ਇਹ ਬਹੁਤ ਹੀ ਗਲਤ ਹੈ। ਇਹ ਤੁਸੀਂ ਸੁਚੇਤ ਹੋਵੋ, ਇਹ ਆਰਐਸਐਸ ਦੀਆਂ ਨੀਤੀਆਂ ਤੋਂ ਬਚੋ। ਇਹੋ ਜਿਹੇ ਲੋਕ ਬੜੇ ਪੈਦਾ ਕੀਤੇ ਆਰਐਸਐਸ ਨੇ, ਬਹੁਤ ਜ਼ਿਆਦਾ, ਸ਼ੁਰੂ ਤੋਂ ਕਰਦੀ ਆ ਰਹੀ ਹੈ, ਹੁਣ ਵੀ ਕਰ ਰਹੀ ਹੈ, ਅੱਗੇ ਵੀ ਕਰੇਗੀ। ਔਰ ਇਹਨਾਂ ਦੀ ਪੂਰੀ ਇੱਕ ਟੀਮ ਤਿਆਰ ਕੀਤੀ ਜਾਂਦੀ ਆ, ਇੱਕ ਪੂਰੀ ਯੂਨਿਟ ਤਿਆਰ ਕੀਤੀ ਜਾਂਦੀ ਆ, ਠੀਕ ਹੈ। ਔਰ ਇਹਨਾਂ ਦਾ ਬਹੁਤ ਵੱਡਾ ਏਜੰਡਾ ਆ ਆਰਐਸਐਸ ਦਾ, ਉਸ ਏਜੰਡੇ ਦੇ ਮੋਹਰੇ ਇਹ ਬਣੇ ਹੋਏ ਆ। ਤੁਸੀਂ ਨਾ ਬਣੋ, ਤੁਸੀਂ ਸਮਝਦਾਰ ਬਣੋ, ਤੁਸੀਂ ਵਾਪਸ ਆਪਣੀ ਕੌਮ ਦੇ ਵਿੱਚ ਪ੍ਰਵੇਸ਼ ਕਰੋ ਔਰ ਇਹਨਾਂ ਲੋਕਾਂ ਦਾ ਬਾਈਕਾਟ ਕਰੋ, ਇਹਨਾਂ ਲੋਕਾਂ ਤੋਂ ਬਚੋ। ਵਾਹਿਗੁਰੂ ਜੀ ਕਾ ਖਾਲਸਾ।